ਹਾਂਜੀ ਕਿਸਾਨ ਵੀਰੋ, ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਆਪਾਂ ਦੋ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈ। ਬਹੁਤ ਹੀ ਖੂਬਸੂਰਤ ਗਾਵਾਂ ਨੇ, ਚੰਗੇ ਰਿਕਾਰਡ ਦੀਆਂ ਨੇਗੀਆਂ। ਇੱਕ ਬਹੁਤ ਹੀ ਸੋਹਣੀ ਪਿਓਰ ਐਚਐਫ ਨਸਲ ਵਿੱਚ ਤਾਜੀ ਸੂਈ ਸਵਾਈ ਹੈਗੀ ਤੇ ਇੱਕ ਇਹਦੇ ਨਾਲ ਹੀ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਉੱਤੇ ਚੰਗੇ ਥਾਂਲੇ ਦੀ ਮਾਲਕ, ਚੰਗੇ ਰਿਕਾਰਡ ਵਾਲੀ ਜਰਸੀ ਨਸਲ ਦੀ ਗਾਂ ਨਾ। ਦੋ ਗਾਂ ਬਾਈ ਕੋਲੇ ਫਾਰਮ 'ਚ ਵਿਕਾਊ ਅੱਜ। ਇਹਨਾਂ ਦੀ ਜਾਣਕਾਰੀ ਸਾਰੀ ਤੁਹਾਨੂੰ ਆਪਾਂ ਸਾਂਝੀ ਕਰਾਵਾਂਗੇ। ਸੋ ਪਹਿਲਾਂ ਤਾਂ ਬੇਨਤੀ ਇਹ ਹੁੰਦੀ ਹੈ ਵੀ ਵੀਡੀਓ ਪੂਰੀ ਦੇਖਿਆ ਕਰੋ, ਪਹਿਲਾਂ ਪੂਰੀ ਦੇਖ ਕੇ ਫਿਰ ਜਿਹੜਾ ਮਾਲਕ ਦਾ ਨੰਬਰ ਉਹ ਤੇ ਸੰਪਰਕ ਕਰਿਆ ਕਰੋ। ਬਾਕੀ ਕਿਸੇ ਭਰਾ ਨੇ ਕੋਈ ਮੈਥੋਂ ਜੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462500 ਕੇ ਮੇਰਾ ਨੰਬਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਆਪਾਂ ਤੇ ਹੋਰ ਇਹ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਛੋਟੇ ਵੀਰ, ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਜਸ਼ਨਪ੍ਰੀਤ ਆ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
62808 60974 ਬਾਈ।
ਠੀਕ ਆ। ਦੋ ਗਾਵਾਂ ਜੇ ਪਹਿਲੇ ਨੰਬਰ ਤੇ ਜਿਹੜੀ ਗਾਂ ਆਪਾਂ ਦੇਖ ਰਹੇ ਆਂਗੇ, ਤਾਜੀ ਸੂਈ ਵੀ ਹੈ ਨਾ?
ਹਾਂਜੀ। ਹਾਂ ਬਾਈ, ਇਹ ਕੱਲ ਦੀ ਸੂਈ ਵੀ ਆ, ਮੂੰਹੋਂ ਚਾਰ ਦੰਦ ਵੱਛੀ ਆ ਹਲੇ।
ਚਾਰ ਦੰਦ ਦਾ ਪਹਿਲਾ ਸੂਆ ਜਾਂ ਦੂਜਾ?
ਹਾਂ, ਪਹਿਲਾ ਸੂਆ ਹੀ, ਚਾਰ ਦੰਦ।
ਦੰਦੋਂ ਚਾਰਾਂ ਦਾ ਪਹਿਲਾ ਸੂਆ ਤੇ ਸੂਈ ਨੂੰ ਕੱਲ ਸੂਈ ਆ।
ਹਾਂ, ਕੱਲ ਸੂਈ ਆ ਬਾਈ, ਜੇਰ ਜੂਰ ਦੀ ਵੀਡੀਓ ਹੈਗੀ ਆ।
ਅੱਜ ਨੇ ਆਪਾਂ 17 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 17 ਤਰੀਕ 11 ਮਹੀਨੇ ਦੀ ਹੈ ਨਾ, 16 ਨੂੰ ਸੂਈ ਆ ਇਹ।
ਹਾਂ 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 ਹਾਂ
ਤੇ ਇਸ ਟਾਈਮ ਫਿਰ ਇਹ <clears throat> ਬੌਲੀ ਵੀ ਕੱਢੀ ਹੋ, ਕਿੰਨੀ ਕੱਢੀ ਬੌਲੀ ਤੁਸੀਂ?
ਬਾਈ ਯਾਰ ਮੰਨ ਕੇ ਚੱਲ ਵੀ ਹੈਗਾ ਗਾ 10 ਕਿਲੋ ਬੌਲੀ ਹੈਗੀ ਆ ਇਸ ਟਾਈਮ ਵੀ ਹਲੇ ਤੇ ਇੱਕ ਦਿਨ ਦੀ ਸੂਈ ਥੱਲੇ।
ਬਾਕੀ ਹਜੇ ਚੱਲੂ।
ਹਲੇ ਪੀਕ ਲੈਵਲ ਤੇ ਬਾਈ ਜਾਊਗੀ ਯਾਰ, 20 22 ਦਿਨਾਂ ਤੇ ਜਾਂਦਾ ਪਸ਼ੂ ਸਹੀ ਦੁੱਧ ਤੇ ਤਾਂ।
ਠੀਕ ਆ, ਠੀਕ ਆ। ਤੋਰਦੀ ਫਿਰ ਨਾਲ ਦੀ ਨਾਲ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ ਬਾਈ ਤੋਰ।
ਕੱਦ ਕਾਠ ਪੂਰਾ ਫੁੱਲ ਉੱਚਾ ਲੰਬਾ ਹੈ, ਬੇਲ ਪੂਰੀ ਉੱਚੀ ਹੈ, ਦੇਖ ਸਕਦੇ ਹੋ ਰੰਗ ਪ੍ਰਿੰਟ ਵੱਛੀ ਦਾ। ਲੰਬੀ ਤੋਰ ਇਧਰਲੇ ਪਾਸੇ ਵੀਰੇ, ਦੇਖ ਸਕਦੇ ਹੋ। ਬਾਕੀ ਵੀ ਇਹਦੀ ਬੈਟ ਦੀ ਬਰੀਡ ਹੈ, ਪ੍ਰਿੰਟ ਆ ਬਹੁਤ ਸੋਹਣਾ ਹੈਗਾ, ਤੁਹਾਡੇ ਸਾਹਮਣੇ ਸਕਰੀਨ ਨਜ਼ਰ ਆ ਰਿਹਾ। ਬਾਕੀ ਥਣ ਚਾਰ ਹੈ, ਪੰਜਵਾਂ ਛੇਵਾਂ ਜਿਹੜਾ ਥਣ ਕਹਿ ਸਕਦੇ ਬੱਚੀ ਫੋੜ ਸ਼ੰਗ ਭੋਰਾ ਵੀ ਹੈ ਨਹੀਂਗੀ। ਤੇ ਇੱਕ ਗੇੜਾ ਹੋਰ ਕੱਢ ਵੀਰੇ, ਇੱਧਰ ਨਹੀਂ, ਇੱਧਰਲੀ ਸਾਈਡ ਨੂੰ ਥੋੜਾ ਬੱਚੇ ਦਾ ਕਰਦੀ ਹੈ ਨਾ।
ਹੂੰ
ਤੁਹਾਨੂੰ ਤੋਰਨ ਦੀ ਆਪਾਂ ਸਾਰੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂਗੇ ਵੀ ਤਾਂ ਕੋਈ ਜਿਹੜੇ ਭਰਾ ਦੂਰ ਨੇੜੇ ਦੇਖਦਾ ਹੈਗਾ ਉਹਨਾਂ ਨੂੰ ਬਾਅਦ ਸਮੱਸਿਆ ਨਾ ਆਵੇ। ਬਾਕੀ ਫਿਰ ਵੀ ਤੁਸੀਂ ਕੋਲ ਆ ਕੇ ਜ਼ਰੂਰ ਦੇਖਿਆ ਕਰੋ, ਕੋਈ ਸਾਡਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੈਗਾ, ਜਿੰਨੀ ਚੀਜ਼ ਹੋ ਸਕਦੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਬਾਕੀ ਫਿਰ ਵੀ ਭਰਾਵਾਂ ਨੂੰ ਕੋਈ ਸ਼ੱਕ ਰਹੇ ਤਾਂ ਕੋਲ ਆ ਕੇ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੈਗੇ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਹੈਗਾ। ਥਣ ਦੇਖ ਸਕਦੇ ਹੋ, ਸੋਹਣੇ ਪ੍ਰਿੰਟ ਦੇ ਵਿੱਚ ਹੈਗੀ। ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਹੋ ਬੈੜ ਤੋਂ?
ਬਾਈ ਬੈੜ ਪਾ ਦੂਗੀ 30 ਲੀਟਰ ਦੁੱਧ ਆਰਾਮਦਾਰੀ ਨਾਲ।
30 ਕਿਲੋ।
ਹਾਂ, ਆਰਾਮ ਨਾਲ ਪਾ ਦੂ ਯਾਰ ਬਾਈ, ਕੋਈ ਬਾਹਲੀ ਵੱਡੀ ਗੱਲ ਨਹੀਂ ਆ ਬੈੜ ਸੱਤ ਦਾ।
ਬੈੜ ਦਾ ਕੱਦ ਕਾਠ, ਬਾਕੀ ਬੈੜ ਦੀ ਬਰੀਡ ਬਹੁਤ ਆ ਨਾ।
ਹਾਂ, ਬਰੀਡ ਬਹੁਤ ਆ।
ਤੇ ਬੱਚਾ ਮਗਰ ਬੱਚਾ ਜਾਂ ਬੱਚੀ?
ਬੱਚਾ ਗਈ।
ਬੱਚਾ ਬੱਚਾ ਹੈਗਾ। ਇੱਥੋਂ ਤੁਸੀਂ ਫੇਸ ਕੁਆਲਿਟੀ ਬਰੀਡ ਦੇਖੋ ਬੈੜ ਦੀ ਜੀ, ਤੁਹਾਨੂੰ ਇੱਥੋਂ ਜੱਜਮੈਂਟ ਕਰ ਲਓ ਬੈੜ ਦੀ ਬਰੀਡ ਕਿੰਨੀ ਹੈ ਨਾ। ਤੇ ਮੁੱਲ ਇਹਨਾਂ ਦਾ ਫਿਰ
ਇਹਦਾ ਮੁੱਲ ਬਾਈ ਫੋਨ ਤੇ ਕਰ ਲਾਂਗੇ ਬੜਾ ਉਹਨਾਂ ਦੇ।
ਫੋਨ ਤੇ? ਠੀਕ ਆ, ਮੁੱਲ ਬਾਈ ਫੋਨ ਤੇ ਕਰੂਗਾ, ਦੇਖ ਸਕਦੇ ਹੋ। ਅੱਗੇ ਆ ਗਿਆ ਜਮਾ ਬਹੁਤ top class ਨਗੀਨਾ ਕਹਿ ਸਕਦੇ ਆਪਾਂ ਜਰਸੀ ਨਸਲ ਦਾ ਨਾ।
ਹਾਂ ਹਾਂ ਬਾਈ,
ਤੁਹਾਨੂੰ ਪਹਿਲਾਂ ਇਹਦਾ ਥਣ ਦਿਖਾ ਦਈਏ, ਕਰੋ ਵੀਰੇ ਇੱਧਰ ਮੜੀ, ਤੇ ਇੱਥੋਂ ਦੇਖੋ ਜੀ ਥਣ ਚਾਰ ਪੂਰੇ। ਬਾਕੀ ਤੁਹਾਨੇ ਭਲਾ ਕਰਦੀ ਹੁੰਦੀ। ਕਿਹੜਾ ਸੂਆ ਸੂੰਦੀ ਹੈ ਬਾਈ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਆ, ਪਿਓਰ ਪੰਜਾਬ ਵਾਲੀ ਜਰਸੀ ਆ ਇਹ।
ਲਓ ਦੇਖੋ ਜੀ ਥਣ ਦੇਖੋ, ਸੋਹਣੇ ਥਣ ਨੇਗੇ।
ਦੂਜਾ ਸੂਆ ਸੂਣ ਵਾਲੀ ਹੈ ਤੇ ਸੂਣ ਦਾ ਕਿੰਨਾ ਕੁ ਸਮਾਂ ਬਾਕੀ ਪਿਆਗਾ?
ਹਾਂ, ਇਹ ਬਾਈ ਲੈ ਜੂ ਹਫਤਾ ਬੈਠ ਲੈ ਜੂਗੀ।
ਹਜੇ ਹਫਤਾ ਲੈ ਕੇ ਜਾਂਦੀ ਹੈ, ਹਫਤੇ ਤਾਂ ਬਹੁਤ ਸੋਹਣਾ ਤਿਆਰ ਕਰਨ ਲਈ ਹਨਾ।
ਹਾਂ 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 ਬਾਈ, ਹਾਲਾ ਪੋੜੇ ਪਾੜੇ ਕੋਈ ਵੀ ਤੋੜ ਬੈਠ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਬੈਠਦਾ?
ਕਿਵੇਂ ਜੀ?
ਪਹਿਲੇ ਦੁੱਧ ਕਿੰਨਾ ਕੁ ਪਹਿਲੇ ਸੂਏ ਦਾ?
ਪਹਿਲੇ ਸੂਏ ਬਾਈ ਕੱਢਿਆ ਗਏ ਨੇ ਯਾਰ 22-23 ਕਿਲੋ ਦੁੱਧ ਬੈਠ ਨੇ ਪਹਿਲੇ ਸੂਏ 22-23 ਕਿਲੋ।
ਕਿੰਨਾ? 22-23 ਕਿਲੋ।
ਹਾਂ ਬਾਈ,
ਠੀਕ ਹੈ, ਇਸ ਵਾਰ ਫਿਰ 24-25 ਦੀ ਉਮੀਦ ਕਰਦੇ ਹੋ?
ਹਾਂ 24-25 ਦੀ ਬਾਈ ਉਮੀਦ ਕਰਦੇ।
ਠੀਕ ਹੈ, ਤੋਰ ਦੋ ਬਾਈ ਫਿਰ ਬੈਠ ਨੂੰ। ਇੱਥੋਂ ਤੁਸੀਂ ਉੱਪਰੋਂ ਢੂਹੀ ਦੀ ਬਣਤਰ ਦੇਖੋ ਜੀ, ਕੋਈ ਲਿੱਸੀ ਲਾਮੀ ਨਹੀਂ, ਵਧੀਆ ਵਜਨ ਦੇ ਵਿੱਚ, ਸੋਹਣੀ ਸੁਨੱਖੀ ਪ੍ਰਿੰਟ ਦੇ ਵਿੱਚ ਜਿੰਦਿਆਂ ਦੇ ਵਿੱਚ ਵਹਿੜ ਆਈ। ਦੇਖੋ ਚਾਲ ਚ ਪੂਰੀ ਖੁੱਲੀ ਹੈ, ਵਜਨ ਵਾਲੀ ਜਰਸੀ ਆ, ਪੂਰੀ ਪੰਜਾਬ ਵਾਲੀ ਕਹਿ ਸਕਦੇ ਆਪਾਂ ਇਹਨੂੰ। ਤੇ ਗੱਬਣ ਪਤਾ ਕਿਹੜੇ ਤੋਂ ਅੱਗੇ?
ਕਿਵੇਂ ਜੀ?
ਗੱਬਣ ਸੈਕਸ ਜਾਂ ਨੌਨ ਸੈਕਸ?
ਉਹ ਬਾਈ ਜਿਹੜਾ ਬੰਦਾ ਫੋਨ ਲਾਊ ਉਹਨੂੰ ਸਾਰੀ ਡਿਟੇਲ ਦੇ ਦਾਂਗੇ।
ਠੀਕ ਹੈ, ਜਿਹੜਾ ਭਰਾ ਖਰੀਦੂਗਾ ਬਾਈ ਕਹਿੰਦਾ ਉਹਨੂੰ ਸਾਰੀ ਜਿਹੜੀ ਜਾਣਕਾਰੀ ਦੇਗਾ। ਇੱਥੋਂ ਦੇਖੋ ਜੀ ਤੋਰ ਤਾਰ ਵਹਿੜ ਦੀ, ਲੰਬੇ ਤੋਂ ਲੰਬਾ ਤੋਰ ਦੇ ਮਾੜੇ, ਦੁਬਾਰਾ ਮੁੜ ਕੇ ਉਧਰ ਨੂੰ ਲੈ ਚੱਲਿਓ।
ਹੈਂ, ਇਧਰ ਨੂੰ ਲੈ ਜਾਂਦੇ, ਇਧਰ ਖੁੱਲ੍ਹਾ।
ਹਾਂ, ਤੁਹਾਨੂੰ ਪਿੱਛੋਂ ਅਡਰ ਦੀ ਕੁਆਲਿਟੀ ਦਿਖਾਉਣਾ, ਪਰ ਸੋਹਣੀ ਆ ਵਹਿੜ ਦੇਖੋ, ਇੱਥੋਂ ਆ ਕੇ ਚੈੱਕ ਕਰੋ ਜੀ। ਬਾਕੀ ਤੁਸੀਂ ਕੋਲ ਆਵਾਂਗੇ ਤੁਹਾਨੂੰ ਤਸੱਲੀ ਫੇਰ ਉਦੋਂ ਸਮਾਰ ਕੇ ਹੋ ਜਾਊਗੀ। ਇੱਕ ਵਾਰ ਵੀਡੀਓ ਵਿੱਚ ਨਜ਼ਰ ਮਾਰ ਲਓ ਵੀ ਕਿਹੋ ਜੀ ਗਾਂ, ਚਾਲ ਚ ਪੂਰੀ ਖੁੱਲੀ ਆ, ਕੋਈ ਐ ਨਹੀਂ ਵੀ ਜਿਵੇਂ ਉਹ ਨਹੀਂ ਹਿਮਾਚਲ ਵਾਲੀਆਂ ਛੋਟਾ ਹੁੰਦੀਆਂ ਜਿਵੇਂ ਲਿੱਸੀਆਂ ਲਾਵਾਂ ਜਾਂ ਹੱਡ ਜੇ ਲੱਤਾਂ ਜਾਂ ਭੇੜਾਂ ਦੇ ਗਿੱਟੇ ਜੇ ਨਾ, ਉਹ ਚੀਜ਼ ਨਹੀਂ ਹੈ। ਪੂਰੀ ਸੰਭੀ ਪਲੀ ਵਹਿੜ ਆ ਗਈ, ਜਾਂ ਫਾਰਮ ਵਾਲਾ ਵਹਿੜਾ ਕਹਿ ਦਿੰਦੇ ਆ, ਉਹ ਚੀਜ਼ਾਂ ਦੇਖੋ ਇੱਥੋਂ ਕੁਆਲਿਟੀ ਵਹਿੜ ਦੀ ਨਾ। ਤੇ ਮੁੱਲ ਫਿਰ ਇਹਦਾ ਵੀ ਫੋਨ ਤੇ ਹੋਊ ਨਾ,
ਹਾਂ ਬਾਈ, ਇਹਦਾ ਮੁੱਲ ਵੀ ਫੋਨ ਤੇ ਹੋਊਗਾ।
ਮੁੱਲ ਦੋਨਾਂ ਵਹਿੜਾਂ ਦਾ ਫੋਨ ਤੇ ਹੋਊਗਾ। ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ।
ਠੰਡੀ ਸੀਲ ਆ ਬਾਈ, ਕੋਈ ਆਏ ਨਹੀਂ ਕੋਈ ਗੱਲ, ਕੋਈ ਸੜ ਸੱਪੇ ਵਾਲਾ ਕੰਮ ਨਹੀਂ ਹੈਗਾ ਬੈਠ ਦਾ, ਕਿਵੇਂ ਮਰਜ਼ੀ ਹੱਥ ਥਲਾਈ ਜਾਵੇ ਬੰਦਾ, ਐ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਠੰਡੀ ਸੀਲ ਆ ਪੂਰੀ।
ਠੀਕ ਹੈ, ਲਓ ਦੇਖੋ ਜੀ, ਥੋੜੀ ਜਿਹੀ ਇਧਰ ਧੁੱਪ ਪੈਂਦੀ ਰਹਿ ਤੁਹਾਨੂੰ ਰੰਗ ਥੋੜਾ ਚੇਂਜ ਕਰ ਜਾਂਦਾ ਹੈਗਾ। ਬਾਕੀ ਵਹਿੜ ਸੋਹਣੀ ਹੈਗੀ ਨਾ, ਦੇਖ ਸਕਦੇ ਹੈਗੇ। ਤੇ ਇਹ ਤੁਹਾਨੂੰ ਇੱਕ ਵਾਰੀ ਜਿਹੜੀ ਐਚ ਇਹ ਤੁਹਾਨੂੰ ਨਿਗਾਹ ਫੇਰ ਮਰਵਾ ਦੇਣਾ। ਇੱਥੋਂ ਤੁਹਾਨੂੰ ਇਹਦੇ ਪਿਛਲੇ ਪਾਸੇ ਤੋਂ ਅਡਰ ਦੀ ਕੁਆਲਿਟੀ ਚੈੱਕ ਕਰਾ ਦਿੰਦਾ, ਥਣਾਂ ਦੀ ਕੋਈ ਬਣਤਰ ਸੋਹਣੇ ਥਣ ਲੱਗੇ ਵਹਿੜ ਨੂੰ। ਤੇ
ਹਜੇ ਤਾਂ ਬਾਈ ਟਾਈਮ ਵੀ ਕੁਛ ਨਹੀਂ ਹੋਇਆ, ਤਾਂ ਹੱਥ ਨੂੰ ਤਾਂ ਹੋਰ ਕੱਢ ਲੂ ਲੇਗਾ ਬੈਠ ਬਹੁਤ।
ਤਕਰੀਬਨ ਕਿੰਨਾ ਕੁ ਸਮਾਂ ਹੋਇਆ ਵਾ ਦੇਖ ਸਕਦੇ ਹੋਗੇ 2:30, ਯਾਨੀ 2:30 ਵਜੇ ਦਾ ਸਮਾਂ ਹੈਗਾ ਹਜੇ, ਤਕਰੀਬਨ 3.5 ਘੰਟੇ ਜਿਹੜਾ ਚਵਾਈ ਦਾ ਸਮਾਂ ਬਾਕੀ ਪਿਆ, ਉਸ ਦਾ ਜਿਹੜਾ ਜੱਜਮੈਂਟ ਕਰ ਲਓ ਥਾਂ ਲੇਵੇ ਦੀ। ਬਾਕੀ ਦੋ ਵਹਿੜਾਂ ਜਿਹੜੇ ਭਰਾ ਨੂੰ ਜਿਹੜੀ ਵਹਿੜ ਪਸੰਦ ਆਈ ਆ ਬਾਈ ਜਸ ਇੱਥੇ ਇਹਦੇ ਨਾਲ ਕੋਠੇ ਭਾਨ ਸਿੰਘ ਭਦੌੜ, ਤੇ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਚੱਲਦੀ ਰਿਹਾ, ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।